ਗੁਰੂ ਹਰਗੋਬਿੰਦ ਸਾਹਿਬ ਤਖਤ ਨਸ਼ੀਨ ਹੁੰਦੇ ਆ। ਮਹਾਰਾਜ ਦਾ ਪਹਿਲੀ ਤਕਰੀਰ ਸੁਣਨ ਵਾਲੀ ਹੈ। ਮਹਾਰਾਜ ਬੋਲਦੇ ਆ, ਇੱਕ ਤਾਂ ਅਕਾਲ ਤਖਤ ਦੀ ਸਿਰਜਣਾ ਹੁੰਦੀ ਹੈ। ਯਾਦ ਰੱਖਿਓ, ਮੈਂ ਐਤਕੀ ਮੰਜੀ ਸਾਹਿਬ ਬੇਨਤੀ ਕੀਤੀ, ਕਈ ਗੁਰਦੁਆਰੇ ਵਾਲਿਆਂ ਬੜਾ ਗੁੱਸਾ ਵੀ ਕੀਤਾ। ਹਰਮੰਦਰ ਸਾਹਿਬ ਦੇ ਅੰਦਰ ਦੀ ਮਰਿਆਦਾ ਦੀ ਰੀਸ ਮਤ ਕਰੋ। ਜੇ ਅਸੀਂ ਚੰਦੋਵਾ ਵੀ ਉਸ ਤਰ੍ਹਾਂ ਲਾ ਦਿੰਦੇ, ਅਸੀਂ ਪਾਲਕੀ ਵੀ ਉਸ ਤਰ੍ਹਾਂ ਦੀ, ਸਾਡੇ ਭੱਟਾਂ ਦੇ ਸਵਈਏ ਵੀ ਉਸ ਤਰ੍ਹਾਂ ਦੀ। ਹਰਮੰਦਰ ਸਾਹਿਬ ਸਿੱਖ ਪਾਤਸ਼ਾਹੀ ਦਾ ਪ੍ਰਤੀਕ ਹੈ। ਪੁਰਾਣੇ ਸਮੇਂ ਤੁਸੀਂ ਇੱਕ ਸ਼ਬਦ ਪੜ੍ਹਦੇ ਹੋ, ਧੰਨ ਸੋ ਤੇਰਾ ਥਾਨ ਹੈ, ਸੱਚ ਤੇਰਾ ਪੈਸਕਾਰਿਆ। ਪੈਸਕਾਰਾ ਪੰਜਾਬੀ ਚ ਹੈ, ਅਸਲ ਚ ਫਾਰਸੀ ਦਾ ਸ਼ਬਦ ਹੈ ਪੇਸ਼ਕਾਰਾ। ਪੇਸ਼ਕਾਰਾ ਮੀਨਸ ਕਿ ਬਾਦਸ਼ਾਹ ਦੇ ਦਰਬਾਰ ਵਿੱਚ ਜਾਣ ਤੋਂ ਪਹਿਲਾਂ ਉਹਦੇ ਕਵੀ ਪਹੁੰਚੇ ਹੋਣ, ਉਹਦੇ ਅਹਿਲਕਾਰ ਪਹੁੰਚੇ ਹੋਣ। ਪੇਸ਼ਕਾਰੇ ਦਾ ਅਰਥ ਹੈ ਜਦੋਂ ਤੁਰਨ ਲੱਗੇ ਤੇ ਪਾਲਕੀ ਲੈ ਕੇ ਇੰਤਜ਼ਾਰ ਹੁੰਦੀ ਹੋਵੇ। ਪੇਸ਼ਕਾਰੇ ਦਾ ਅਰਥ ਹੈ ਅੱਗੇ ਰਣ ਸਿੰਘਾ ਨਰ ਸਿੰਘਾ ਵੱਜਦਾ ਹੋਵੇ। ਪੇਸ਼ਕਾਰੇ ਦਾ ਅਰਥ ਹੈ ਨਗਾਰਾ ਵੱਜਦਾ ਹੋਵੇ। ਲਾਲ ਕਿਲਾ ਕਦੀ ਇੱਥੇ ਪੇਸ਼ਕਾਰੇ ਸਨ, ਪਰ ਅੱਜ ਲਾਲ ਕਿਲਾ ਡਰਾਵਣਾ ਹੈ। ਆਗਰੇ ਦਾ ਲਾਲ ਕਿਲਾ, ਉੱਥੇ ਪੇਸ਼ਕਾਰੇ ਸਨ, ਪਰ ਅੱਜ ਡਰ ਲੱਗਦਾ ਹੈ। ਗੁਰੂ ਰਾਮਦਾਸ ਦਾ ਦਰਬਾਰ ਸਪਿਰਚੁਅਲ ਦਰਬਾਰ ਹੈ। ਸਦੀਆਂ ਹੋ ਗਈਆਂ, ਨਾ ਇਹਦੇ ਦਰਬਾਰ ਦਾ ਚੰਦੋਵਾ ਕਦੀ ਮਿਟਣਾ ਤੇ ਨਾ ਇਹਦੇ ਪੇਸ਼ਕਾਰੇ ਮਿਟਣੇ। ਇਹੀ ਕਾਰਨ ਕਿ ਹਰਮੰਦਰ ਸਾਹਿਬ ਵਿੱਚ ਪ੍ਰਕਾਸ਼ ਤੋਂ ਪਹਿਲਾਂ ਕੀਰਤਨ ਕਿਉਂ ਹੁੰਦਾ ਹੈ। ਕਈ ਸੱਜਣ ਤਰਕ ਕਰਦੇ, ਦੇਖੋ ਜੀ ਸਿੱਖ ਮੱਥੇ ਟੇਕੀ ਜਾਂਦੇ ਆ, ਪ੍ਰਕਾਸ਼ ਨਹੀਂ ਹੋਇਆ। ਯਾਦ ਰੱਖਿਓ, ਇਹ ਪਾਤਸ਼ਾਹੀ ਹੈ, ਇਹ ਦਰਬਾਰ ਸਾਹਿਬ ਹੈ। ਦਰਬਾਰ ਦਾ ਸੰਬੰਧ, ਇਹ ਵੀ ਦੀਵਾਨ ਜਿਹੜਾ ਸ਼ਬਦ ਹੈ, ਆਪਾਂ ਕਹਿੰਦੇ ਦੀਵਾਨ ਲੱਗਾ, ਦੀਵਾਨ ਦਾ ਸੰਬੰਧ ਵੀ ਰਾਜਨੀਤੀ ਨਾਲ ਹੈ। ਬਾਦਸ਼ਾਹ ਦੀਵਾਨ ਲਾਉਂਦਾ ਸੀ ਆਪਣਾ, ਦਰਬਾਰ ਸਜਾਉਂਦਾ ਸੀ। ਇਹ ਸਾਰੇ ਪੇਸ਼ਕਾਰੇ ਨੇ। ਉੱਥੇ ਕੀਰਤਨ ਤਾਂ ਹੋ ਰਿਹਾ ਹੈ ਕਿ ਗੁਰੂ ਗ੍ਰੰਥ ਸਾਹਿਬ ਦੀ ਪਾਲਕੀ ਆਉਣੀ ਏ, ਉਹਦੀਆਂ ਸਿਫਤਾਂ ਕਰਨ ਵਾਲੇ ਪੇਸ਼ਕਾਰੇ ਪਹਿਲਾਂ ਪਹੁੰਚੇ ਹੋਏ। ਪਰ ਇਹਦੀ ਰੀਸ ਗੁਰਦੁਆਰੇ ਨਹੀਂ ਕਰ ਸਕਾਂਗੇ ਆਪਾਂ। ਪਾਲਕੀ ਕਦੀ ਦਰਬਾਰ ਸਾਹਿਬ ਦੇ ਅੰਦਰ ਨਹੀਂ ਜਾਏਗੀ ਤੇ ਪਾਲਕੀ ਕਦੀ ਕੋਠੇ ਸਾਹਿਬ ਵਿੱਚ ਨਹੀਂ ਜਾਏਗੀ। ਪਾਲਕੀ ਸਿਰ ਬਾਹਰ ਹੁੰਦੀ ਹੈ। ਮੈਂ ਆਪ ਨੂੰ ਬੇਨਤੀ ਕਰਾਂ, ਗੁਰੂ ਹਰਗੋਬਿੰਦ ਸਾਹਿਬ ਨੇ ਤਖਤ ਬਣਾਇਆ, ਦਿੱਲੀ ਦੇ ਤਖਤ ਤੋਂ ਉੱਚਾ ਬਣਾਇਆ। ਹੁਣ ਯਾਦ ਰੱਖਿਓ, ਸ਼ਬਦ ਅਕਾਲ ਲਿਆ। ਅਕਾਲ ਇੱਕ ਸ਼ਬਦ ਹੈ ਕਾਲ, ਕਾਲ ਦਾ ਅਰਥ ਹੈ ਟਾਈਮ, ਅਕਾਲ ਦਾ ਅਰਥ ਹੈ ਟਾਈਮਲੈਸ। ਮੈਂ ਇਸ ਕਰਕੇ ਨਹੀਂ ਵੀ ਮੈਂ ਬਾਹਰ ਆਇਆ ਤੇ ਤੁਹਾਨੂੰ ਇਹ ਇਮੋਸ਼ਨਲ ਕਰ ਲਈ, ਮੈਂ ਬੜਾ ਖਾੜਕੂ ਹਾਂ। ਚੇਤੇ ਰੱਖਿਓ, ਅਕਾਲ ਤਖਤ ਦੀਆਂ ਇੱਟਾਂ ਕੇਵਲ ਥੜਾ ਨਹੀਂ, ਇਹ ਮੌਕਾ ਦਿੰਦਾ ਬੰਦਿਆ ਤੂੰ ਬੰਦਾ ਬਣ, ਜੇ ਦੁਰਵਰਤੋਂ ਕੀਤੀ ਉਹਦੀ ਜ਼ਾਹਰੀ ਸ਼ਕਤੀ ਤੈਨੂੰ ਮਿੱਟੀ 'ਚ ਰੋਲ ਕੇ ਰੱਖਦਾ ਹੈ। ਆਹ ਕੁਝ ਹੋਇਆ।
ਮੈਂ ਆਪ ਨੂੰ ਜਿਹੜੀ ਬੇਨਤੀ ਕਰਨ ਲੱਗਾ ਕਿ ਉਸ ਤਖਤ ਤੇ ਬੈਠਾ ਹੋਇਆ ਦ੍ਰਿਸ਼ਟ ਅੰਦ੍ਰਿਸ਼ਟ, ਉਹ ਤਖਤ ਬੜਾ ਜ਼ਾਹਰਾ ਹੈ, ਕਿਉਂਕਿ ਉਸ ਤਖਤ ਨੂੰ ਇੱਟਾਂ ਕਿਸੇ ਮਿਸਤਰੀ ਨਹੀਂ ਲਾਈਆਂ, ਸਿਰਫ ਤਿੰਨ ਜਣਿਆਂ ਨੇ, ਇੱਕ ਗੁਰੂ ਹਰਗੋਬਿੰਦ ਸਾਹਿਬ ਨੇ, ਇੱਕ ਭਾਈ ਗੁਰਦਾਸ ਨੇ ਤੇ ਤੀਜੇ ਬਾਬੇ ਬੁੱਢੇ। ਕਿਸੀ ਰਾਜ ਨੇ ਹਾਥ ਲਗਾਇਓ, ਬੁੱਢਾ ਔਰ ਗੁਰਦਾਸ ਬਣਾਇਓ। ਗੁਰੂ ਹਰਗੋਬਿੰਦ ਸਾਹਿਬ ਤਖਤ ਤੇ ਬੈਠੇ। ਉਸ ਵਕਤ ਦੇ ਢਾਡੀ ਦੋਨੋਂ ਭਰਾ ਨੱਥਾ ਤੇ ਅਬਦੁੱਲਾ, ਇਹਨਾਂ ਦਾ ਪਿੰਡ ਸੀ ਸੁਰ ਸਿੰਘ। ਨੱਥਾ ਅਬਦੁੱਲਾ ਦਾ ਪਿੰਡ ਸੁਰ ਸਿੰਘ ਸੀ। ਜਿਹੜੀਆਂ ਗੁਰੂ ਗ੍ਰੰਥ ਸਾਹਿਬ ਚ 22 ਵਾਰਾਂ ਨੇ, 9 ਧੁਨੀਆਂ ਨੇ, ਇਹਨਾਂ ਦੋਨਾਂ ਭਰਾਵਾਂ ਨੇ 22 ਦੀਆਂ 22 ਵਾਰਾਂ 2 ਮਹੀਨਿਆਂ ਵਿੱਚ ਗੁਰੂ ਹਰਗੋਬਿੰਦ ਸਾਹਿਬ ਨੂੰ ਢੱਡ ਤੇ ਸਰੰਗੀ ਤੇ ਗਾ ਕੇ ਸੁਣਾਈਆਂ ਸਨ। ਤੇ ਗੁਰੂ ਸਾਹਿਬ ਜਿੱਦਣ 22ਵੀਂ ਵਾਰ ਦਾ ਭੋਗ ਪਿਆ ਨਾ, ਇਹਨਾਂ ਨੂੰ ਸਰੋਪਾ ਪਤਾ ਕੀ ਦਿੱਤਾ? ਲੋਈ ਨਹੀਂ, ਕੱਪੜਾ ਨਹੀਂ, ਆਵਾਜ਼ ਦਿੱਤੀ, ਬਿਧੀ ਚੰਦ, ਜਿਹੜਾ ਸਾਡਾ ਹਾਥੀ ਸਭ ਤੋਂ ਤਾਕਤਵਰ ਹੈ, ਅੱਜ ਤੋਂ ਬਾਅਦ ਗੁਰੂ ਕੇ ਢਾਡੀਆਂ ਨੂੰ ਹਾਥੀ ਦਿੱਤਾ। ਉਹਨਾਂ ਸੱਤ ਬਚਨ ਕਰਕੇ ਲੈ ਆਂਦਾ। ਤੇ ਨੱਥਾ ਤੇ ਅਬਦੁੱਲਾ ਉਧਰ ਢਾਡੀ ਵੇਖਣ, ਇੱਧਰ ਮਹਾਰਾਜ ਦੇਖਣ। ਤੇ ਮਹਾਰਾਜ ਕਹਿੰਦੇ, ਜਾਓ ਢਾਡੀ ਤੁਹਾਨੂੰ ਦਿੱਤਾ ਜੀ, ਹਾਥੀ ਦਿੱਤਾ। ਉਹ ਹੱਥ ਜੋੜ ਕੇ ਕਹਿੰਦੇ ਆ, ਮਹਾਰਾਜ ਇਹਨੂੰ ਖਵਾਣਾ ਕਿੰਨੇ ਕੁ? ਅਸੀਂ ਤੇ ਫਿਰ ਸਾਰਾ ਦਿਨ ਢਾਡੀ ਪਾਲਾਂ, ਕਦੀ ਖਰਕਣਾ ਕਰ ਕਦੀ ਨਵਾ। ਢਾਡੀਏ ਹਾਥੀਆਂ ਤੇ ਤੁਸੀਂ ਸ਼ੋਭਦੇ ਹੋ, ਸਾਨੂੰ ਆਪਣੀ ਸਿਫਤ ਦੀ ਦਾਤ ਦਿਓ। ਮਹਾਰਾਜ ਤਖਤ ਤੇ ਬੈਠੇ, ਢਾਡੀਆਂ ਨੇ ਫਿਰ ਸ਼ਬਦ ਗਾਇਆ। ਉਹ ਵਾਰ ਥੋੜੀਆਂ ਜਿਹੀਆਂ ਪੌੜੀਆਂ ਨੇ, ਇੱਕ ਤਖਤ ਦੀ ਵੱਖਰੀ ਹੈ, ਸ਼ਸਤਰਾਂ ਦੀ ਵੱਖਰੀ ਹੈ। ਤਖਤ ਤੇ ਜਦੋਂ ਬੈਠਿਆ ਤੇ ਉਹ ਲਿਖਦੇ ਆ, ਸੱਚਾ ਤਖਤ ਸੁਹਾਇਓ ਸ਼੍ਰੀ ਗੁਰ ਪਾਏ ਕੈ, ਸ਼ਬ ਬਰਨੀ ਨਾ ਜਾਏ ਕਹੂੰ ਕਿਆ ਗਾਏ ਕੈ, ਰਬ ਸਸ ਭਏ ਮਲੀਨ ਸੋ ਦਰਸ਼ ਦਿਖਾਏ ਕੈ, ਸ਼੍ਰੀ ਗੁਰੂ ਤਖਤ ਬਿਰਾਜੇ ਪ੍ਰਭੂ ਧਿਆਏ ਕੈ, ਮੀਰ ਅਬਦੁਲ ਅਰਨਥ ਜਸ ਕਹਿਓ ਬਣਾਏ ਕੈ। ਮਹਾਰਾਜ ਤਖਤ ਤੇ ਬਿਰਾਜਮਾਨ ਹੋ ਗਏ। ਅਗਲੀ ਜਿਹੜੀ ਤਕਰੀਰ ਸੁਣਨ ਵਾਲੀ ਹੈ, ਕਹਿਣ ਲੱਗੇ, ਸਿੱਖੋ, ਅੱਜ ਤੋਂ ਬਾਅਦ ਮੇਰੇ ਘਰ ਵਿੱਚ ਕੀਮਤੀ ਭੇਟਾ, ਸੋਹਣਾ ਘੋੜਾ, ਜਵਾਨ ਬੱਚੇ ਤੇ ਸ਼ਸਤਰ ਹੋਣਗੇ। ਅਗਲੀ ਗੱਲ, ਤੁਸੀਂ ਇਹ ਮਤ ਸਮਝਿਓ ਅਸੀਂ ਗਿਣਤੀ 'ਚ ਥੋੜੇ ਆ। ਤੁਹਾਡੇ ਸੀਨੇ ਨੂੰ ਕੁਝ ਦਿਨ ਪਹਿਲਾਂ ਤੱਤੀ ਤਵੀ ਉੱਤੇ ਭੁੰਨ ਦਿੱਤਾ ਗਿਆ ਹੈ। ਜਿੰਨੇ ਵੀ ਦਰਿਆ ਨੇ ਨਿੱਕੇ ਛੋਮਿਆਂ ਚੋਂ ਨਿਕਲਦੇ ਆ, ਇੱਕ ਵਾਰੀ ਫਟ ਜਾਣ ਤੇ ਪਹਾੜਾਂ ਤੋਂ ਵੀ ਰਸਤਾ ਬਣਾ ਲੈਂਦੇ ਆ। ਤੁਸੀਂ ਸੀਨੇ 'ਚ ਖਿੱਚ ਲੈ ਕੇ ਤੁਰੋ, ਤਵੀ ਨੂੰ ਯਾਦ ਕਰਕੇ ਤੁਰੋ, ਤੁਸੀਂ ਪਹਾੜਾਂ ਦਾ ਮੁਕਾਬਲਾ ਕਰੋਗੇ। ਅਗਲੀ ਗੱਲ ਕਿ ਢਾਡੀਓ, ਤੁਸੀਂ ਸਰੰਗੀ ਉੱਤੇ ਗੱਜ ਫੇਰੋ, ਸੂਰਮਿਆਂ ਦੀਆਂ ਵਾਰਾਂ ਗਾਓ। ਮੈਂ ਬੇਨਤੀ ਕਰਾਂਗਾ, ਹਰ ਚੀਜ਼ ਅੱਜ ਬਦਲ ਚੁੱਕੀ ਹੈ। ਢਾਡੀ ਕਲਾ ਬੜਾ ਵੱਡਾ ਸਰਮਾਇਆ ਕੌਮ ਦਾ। ਅੱਜ ਢਾਡੀ ਦੀ ਥਾਂ ਤੇ ਗੁਰਮ ਖਿਮਾ ਕਰਿਓ, ਆਰਕੈਸਟਰਾ ਬਣ ਚੁੱਕਾ ਕੰਮ। ਤਬਲਾ ਵੱਜਦਾ ਪਿਆ, ਲਲਕਾਰੇ ਵੱਜਦੇ ਪਏ ਨੇ। ਢਾਡੀ ਮੂਲਾ ਸਿੰਘ ਪਾਖਰਪੁਰੀ ਸੁਣਿਆ ਕਿਸੇ? ਸੱਚੀ ਜੇ ਕਦੀ ਸੁਣਿਓ, ਨੈਟ ਤੇ ਹੋਣਾ ਮੇਰਾ ਬਹੁਤ ਘੱਟ। ਢਾਡੀ ਵਿੱਚ ਦੋ ਢੱਡਾਂ ਵਾਲੇ, ਇੱਕ ਸਰੰਗੀ ਵਾਲਾ ਤੇ ਜਥੇਦਾਰ ਦੇ ਹੱਥ ਦੇ ਵਿੱਚ ਕਿਰਪਾਨ ਹੁੰਦੀ ਸੀ। ਸਿੱਧੇ ਕੱਪੜੇ ਉਹਨਾਂ ਪਾਏ ਹੁੰਦੇ ਸਨ। ਇਸ ਤਰ੍ਹਾਂ ਅਸੀਂ ਦੇਖਿਆ। ਹੁਣ ਵਾਹਿਗੁਰੂ ਸਾਰੀਆਂ ਚੀਜ਼ਾਂ ਬਦਲ ਚੁੱਕੀਆਂ ਨੇ। ਕਿਹੜਾ ਬੰਦੇ ਕਿਸੇ ਨੂੰ ਕਹੇਗਾ ਕੋਈ? ਉਹਨਾਂ ਢਾਡੀਆਂ ਨੇ ਫਿਰ ਜਦੋਂ ਤਖਤ ਨਸ਼ੀਨੀ ਹੁੰਦੀ ਹੈ, ਗੁਰੂ ਸਾਹਿਬ ਦੋ ਕਿਰਪਾਨਾਂ ਪਹਿਨਦੇ ਆ। ਇਹ ਬੜਾ ਵੱਖਰਾ ਵਿਸ਼ਾ ਹੈ, ਅਮੀਰੀ, ਮੀਰੀ ਤੇ ਪੀਰੀ। ਉੱਥੇ ਫਿਰ ਢਾਡੀ ਗਾਉਂਦੇ ਆ ਦੋ ਤਲਵਾਰਾਂ ਬੱਧੀਆਂ, ਇੱਕ ਮੀਰੀ ਦੀ, ਇੱਕ ਬੱਧੀਆਂ ਦਾ ਅਰਥ ਕੀ ਹੈ? ਨਾ, ਇੱਕ ਤਾਂ ਬਾਹਰ ਮੁਖੀ ਹੈ, ਇੱਕ ਇੱਧਰ ਪਾਈ, ਇੱਕ ਇੱਧਰ ਪਾਈ। ਇਹ ਜਿਨ੍ਹਾਂ ਕੋਲ ਮੀਰੀ ਸੀ ਉਹ ਪੀਰੀ ਦੇ ਨੇੜੇ ਨਹੀਂ ਲੱਗੇ, ਜਿਨ੍ਹਾਂ ਕੋਲ ਮਾਲਾ ਵਾਲੀ ਪੀਰੀ ਸੀ ਉਹ ਮੀਰੀ ਤੋਂ ਡਰਦੇ ਰਹੇ। ਗੁਰੂ ਹਰਗੋਬਿੰਦ ਸਾਹਿਬ ਨੇ ਸੰਤ ਤੇ ਸਿਪਾਹੀ, ਭਗਤੀ ਤੇ ਸ਼ਕਤੀ, ਰੂਹਾਨੀਅਤ ਤੇ ਵੀਰ ਰਸ ਦੋਵੇਂ ਬੰਨ੍ਹ ਕੇ ਰੱਖ ਦਿੱਤੇ। ਬੱਧੀਆਂ ਦਾ ਅਰਥ ਅੰਦਰੂਨੀ ਅਰਥ ਨੇ। ਇਹਨੇ ਰਬਾਬ ਤੇ ਨਗਾਰਾ ਬੰਨ੍ਹ ਦਿੱਤਾ। ਇੱਕ ਪਾਸੇ ਨਗਾਰਾ ਵੱਜਦਾ, ਇੱਕ ਪਾਸੇ ਰਬਾਬ ਵੱਜਦੀ ਸੀ ਸਵੇਰੇ। ਦੋ ਤਲਵਾਰਾਂ ਬੱਧੀਆਂ, ਇੱਕ ਮੀਰੀ ਦੀ, ਇੱਕ ਪੀਰ ਦੀ। ਮੀਰੀ ਸ਼ਬਦ ਜਿਹੜਾ ਹੈ ਇਹ ਇੱਕ ਫਾਰਸੀ ਦਾ ਸ਼ਬਦ ਹੈ ਅਮਰ। ਅਮਰ ਤੋਂ ਸ਼ਬਦ ਬਣਿਆ ਅਮੀਰ, ਅਮੀਰ ਤੋਂ ਸ਼ਬਦ ਬਣਿਆ ਮੀਰ, ਮੀਰ ਤੋਂ ਸ਼ਬਦ ਬਣਿਆ ਮੀਰੀ। ਇਹਦਾ ਅਰਥ ਹੈ ਪਾਤਸ਼ਾਹੀ, ਸੰਸਾਰੀ ਪਾਤਸ਼ਾਹੀ। ਇੱਕ ਮੀਰੀ ਦੀ, ਇੱਕ ਪੀਰ ਦੀ, ਇੱਕ ਰਜ਼ਮਤ ਦੀ, ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰ ਦੀ। ਹਿੰਮਤ ਬਾਹਾਂ ਕੋਟਗੜ ਦਰਵਾਜ਼ਾ ਬਲਖ ਬਗੀਰ ਦੀ, ਨਾਲ ਸਿਪਾਹੀ ਮੀਲ ਨੀਲ ਨਾਲ ਮਾਰ ਦੁਸ਼ਟਾਂ ਕਰੇ ਤਗੀਰ ਦੀ, ਪੱਗ ਤੇਰੀ ਕੀ ਜਹਾਂਗੀਰ ਦੀ। ਹੁਣ ਯਾਦ ਰੱਖਿਓ, ਚੰਦੂ ਟਿਕ ਕੇ ਨਹੀਂ ਬੈਠਾ ਅਜੇ। ਮੁਰਤਜ਼ਾ ਖਾਂ ਜਿਹਨੇ ਗੁਰਦੇਵ ਨੂੰ ਸ਼ਹੀਦ ਕੀਤਾ ਉਹ ਟਿਕਿਆ ਨਹੀਂ। ਜਦੋਂ ਢਾਡੀਆਂ ਨੇ ਇਹ ਗਾਇਆ ਪੱਗ ਤੇਰੀ ਕੀ ਜਹਾਂਗੀਰ ਦੀ, ਬਾਦਸ਼ਾਹ ਨੂੰ ਵੰਗਾਰਿਆ ਤੇਰੀ ਪੱਗ ਕੀ, ਤੇ ਗੁਰੂ ਹਰਗੋਬਿੰਦ ਸਾਹਿਬ ਨੇ ਸੇਲੀ ਟੋਪੀ ਬਾਣੀ ਬੰਦ ਕਰ ਦਿੱਤੀ। ਇਹਨੂੰ ਇਨਕਾਰ ਨਾ ਕਰੋ, ਸੇਲੀ ਹੁੰਦੀ ਹੈ ਉੱਨ ਦੀ ਮਾਲਾ। ਕਈ ਵਾਰੀ ਕਈ ਸੱਜਣ ਪੁੱਛਦੇ ਸੇਲੀ ਕੀ ਹੁੰਦੀ ਹੈ? ਉੱਨ ਦੀ ਮਾਲਾ ਉੱਤੇ ਟੋਪੀ ਦੇ ਲਪੇਟੀ ਜਾਂਦੀ ਸੀ। ਆ ਜਿਵੇਂ ਆ ਅਰਬਾਂ ਦੇ ਸ਼ੇਖ ਨਹੀਂ ਲਪੇਟਦੇ ਉੱਤੇ ਉੱਨ ਦੀ ਮਾਲਾ, ਉਹਨੂੰ ਸੇਲੀ ਕਹਿੰਦੇ ਸਨ, ਜਾਂ ਉਹ ਗਲ 'ਚ ਪਾਈ ਜਾਂਦੀ ਸੀ। ਮਹਾਰਾਜ ਨੇ ਕਿਹਾ ਇਹਨੂੰ ਤੋਸ਼ੇ ਖਾਨੇ ਰੱਖ ਦਿਓ। ਗੁਰੂ ਸਾਹਿਬ ਨੇ ਦਸਤਾਰ ਸਜਾਈ। ਗੁਰੂ ਹਰਗੋਬਿੰਦ ਸਾਹਿਬ ਫੈਸਲੇ ਕਰਨ ਲੱਗ ਪਏ, ਗੁਰਦੇਵ ਗਵਾਲੀਅਰ ਕਿਉਂ ਗਏ?
ਇੱਕ ਤਾਂ ਸਾਲ ਬਾਰੇ ਕੋਈ ਬੜਾ ਗੁੰਝਲਦਾਰ ਮਸਲਾ ਹੈ ਜੀ। ਕੋਈ ਕਹਿੰਦਾ 40 ਦਿਨ ਰਹੇ, ਕੋਈ ਕਹਿੰਦਾ 2 ਮਹੀਨੇ ਰਹੇ, ਕਈ ਕਹਿੰਦੇ ਨੇ 12 ਦਿਨ ਰਹੇ। ਇੱਕ ਹਿਸਟਰੀ ਮੁਤਾਬਕ ਅੱਜ ਗੁਰੂ ਹਰਗੋਬਿੰਦ ਸਾਹਿਬ ਨੂੰ 400 ਸਾਲ ਹੋ ਚੁੱਕਾ ਹੈ ਅੱਜ ਦੇ ਦਿਨ ਗਵਾਲੀਅਰ ਦਾ ਕਿਲ੍ਹਾ ਛੱਡਿਆ। ਇੱਕ ਡੇਟ ਮੁਤਾਬਕ ਉਹ ਕਹਿੰਦੇ 26 ਅਕਤੂਬਰ ਤੇ 1619 ਨੂੰ ਆਏ। ਤੇ ਹੁਣ ਤੁਸੀਂ ਦੇਖੋ ਅੱਜ 27 ਹੈ ਨਾ। ਉਹ ਬਾਬਾ ਸੇਵਾ ਸਿੰਘ ਕਹਿੰਦੇ ਅਸੀਂ ਸ਼ਤਾਬਦੀ ਇਸ ਤਰ੍ਹਾਂ ਮਨਾਣੀ। ਮੈਂ ਤੁਹਾਨੂੰ ਕਿਹਾ ਵੀ ਉਹਦੇ ਇਹ ਬੜਾ ਗੁੰਝਲਦਾਰ ਮਸਲਾ ਹੈ, ਕੋਈ 8 ਸਾਲ ਕੋਈ 10 ਸਾਲ। ਸਿੱਧੀ ਗੱਲ, ਗੁਰੂ ਹਰਗੋਬਿੰਦ ਸਾਹਿਬ ਜਿਹੜੇ ਗੁਰਮੁਖੀ ਦੇ ਸਰੋਤ ਨੇ, ਮੈਂ ਕਿਸੇ ਗ੍ਰੰਥ ਤੇ ਤਰਕ ਨਹੀਂ ਕਰਦਾ, ਪਰ ਮੈਂ ਫਿਰ ਵੀ ਤੁਹਾਨੂੰ ਬੇਨਤੀ ਕਰਾਂਗਾ, ਸਾਡੇ ਕੋਲ ਕਸੌਟੀ ਗੁਰੂ ਗ੍ਰੰਥ ਸਾਹਿਬ ਦਾ ਸ਼ਬਦ ਹੈ, ਹਿਸਟਰੀ ਦੀ ਹਰ ਗੱਲ ਪਰਖੀ ਜਾ ਸਕਦੀ ਹੈ। ਮਹਾਰਾਜ ਸੱਚੇ ਪਾਤਸ਼ਾਹ, ਕਈਆਂ ਨੇ ਕਿਹਾ ਜੀ ਜਹਾਂਗੀਰ ਤੇ ਸਾੜ ਸਤੀ ਆ ਗਈ। ਆਓ ਮੈਂ ਇੱਥੋਂ ਤੱਕ ਆਉਣਾ ਜੀ, ਬੰਦੀ ਛੋੜ ਤੱਕ। ਇਹ ਜਹਾਂਗੀਰ ਨੂੰ ਕਿਸੇ ਕਿਹਾ ਵੀ ਤੈਨੂੰ ਨਾ ਇਹ ਤੂੰ ਬਿਮਾਰ ਤਾਂ ਠੀਕ ਹੋਵੇਂਗਾ ਜੇ ਕੋਈ ਮਹਾਂਪੁਰਖ ਚਲੀਆ ਕੱਟੇ, ਹੋਰ ਪਾਸੇ ਜੋੜ ਗਏ। ਨਹੀਂ, ਯਾਦ ਰੱਖਿਓ ਇਹ ਚਲੀਏ ਚਲੂਏ ਕੱਟਣ ਵਾਲੀ ਗੱਲ ਨਹੀਂ ਸੀ। ਹਕੂਮਤ ਨੂੰ ਪਤਾ ਲੱਗ ਗਿਆ ਬਾਪ ਨੂੰ ਸਾੜ ਦਿੱਤਾ ਤੇ ਪੁੱਤ ਉਦੋਂ ਵੱਡਾ ਤਖਤ ਬਣਾਈ ਬੈਠਾ। ਆਪਣੀਆਂ ਫੌਜਾਂ ਰੱਖੀਆਂ, ਆਪਣੇ ਘੋੜੇ ਰੱਖੇ, ਆਪਣੇ ਜਰਨੈਲ ਥਾਪੇ। ਸੱਚ ਇਹ ਵੇ ਮੁਰਤਜ਼ਾ ਖਾਂ ਪੰਜਾਬ ਦਾ ਫਿਰ ਗਵਰਨਰ ਬਣਿਆ, ਜਿਨੇ ਗੁਰੂ ਅਰਜਨ ਦੇਵ ਨੂੰ ਸ਼ਹੀਦ ਕੀਤਾ। ਉਹਨਾਂ ਨੇ ਗੁਰੂ ਹਰਗੋਬਿੰਦ ਸਾਹਿਬ ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚ ਕੈਦ ਕੀਤਾ। ਗਵਾਲੀਅਰ ਦਾ ਕਿਲ੍ਹਾ ਕਿਉਂ ਤੇ 52 ਰਾਜੇ ਕਿਉਂ? ਤੁਸੀਂ ਇਹ ਨਾ ਕਿਉਂ ਵੀ ਨਵੀਆਂ ਨਵੀਆਂ ਗੱਲਾਂ ਕਰ ਰਿਹਾ। ਅਸਲ ਉੱਥੇ ਰਾਜੇ ਸਨ 101, 51 ਰਾਜੇ ਜਿਹੜੇ ਸਨ ਮਾਮੂਲੀ ਕੈਦ ਸੀ ਉਹਨਾਂ ਦੀ, ਤੇ 52 ਰਾਜਿਆਂ ਨੂੰ ਮੌਤ ਤੱਕ ਦੀ ਕੈਦ ਸੀ। ਇਹ ਕਿਲ੍ਹਾ ਆਮ ਚੋਰਾਂ ਲਈ ਨਹੀਂ ਸੀ। ਕਿਉਂ 52 ਰਾਜੇ ਕਿਹਾ? ਇਹ ਕਿਲ੍ਹਾ ਦਰਅਸਲ ਜਿੰਨੇ ਬਾਗੀ ਰਾਜੇ ਹੁੰਦੇ ਸਨ, ਜਿਹਦੇ ਤੋਂ ਪਤਾ ਲੱਗਦਾ ਸੀ ਹਕੂਮਤ ਨੂੰ ਖਤਰਾ ਹੈ, ਉਹਨਾਂ ਰਾਜਿਆਂ ਨੂੰ ਚੁੱਕ ਕੇ ਗਵਾਲੀਅਰ ਸੱਟਦੇ ਸਨ। ਉਸ ਕਿਲ੍ਹੇ ਵਿੱਚ ਨਿੰਮਾ ਨਿੰਮਾ ਰੋਟੀ 'ਚ ਜ਼ਹਿਰ ਦਿੱਤਾ ਜਾਂਦਾ ਸੀ, ਸੱਚੀ ਮੁੱਚੀ ਹੱਡੀਆਂ ਰਗੜ ਕੇ ਮਰ ਜਾਂਦੇ ਸਨ, ਜਿਉਂਦਾ ਕੋਈ ਨਹੀਂ ਸੀ ਬਾਹਰ ਆਉਂਦਾ। ਰਾਜੇ ਕਿਉਂ ਆਏ? ਆਮ ਬੰਦਾ ਨਹੀਂ ਸੀ, ਚੋਰ ਲੁਟੇਰਾ ਨਹੀਂ ਸੀ ਉੱਥੇ। ਗੁਰੂ ਹਰਗੋਬਿੰਦ ਸਾਹਿਬ ਗਵਾਲੀਅਰ ਦੇ ਕਿਲ੍ਹੇ 'ਚ ਗਏ। ਚੰਦੂ ਨੇ, ਉਹਦੇ ਬੇਟੇ ਨੇ ਇੱਕ ਸਾਜ਼ਿਸ਼ ਰਚੀ। ਉੱਥੋਂ ਦਾ ਦਰੋਗਾ ਸੀ ਹਰੀਦਾਸ ਜਾਦਵ। ਹਰੀਦਾਸ ਜਾਦਵ, ਉਹਨੇ ਜਦੋਂ ਮਹਾਰਾਜ ਦੇ ਦਰਸ਼ਨ ਕੀਤੇ ਇੰਨਾ ਪ੍ਰਭਾਵਿਤ ਹੋਇਆ, ਉਹਨੂੰ ਚੋਲਾ ਦਿੱਤਾ ਗਿਆ, ਜ਼ਹਿਰ ਸੀ ਉਹਦੇ ਵਿੱਚ। ਚੋਲਾ ਪਾਇਆ ਪਸੀਨਾ ਆਉਣਾ ਸੀ, ਪਸੀਨੇ ਰਾਹੀਂ ਜ਼ਹਿਰ ਅੰਦਰ ਵੜਨਾ ਸੀ। ਉਹਨਾਂ ਕਿਹਾ ਵੀ ਆ ਗੁਰੂ ਹਰਗੋਬਿੰਦ ਸਾਹਿਬ ਨੂੰ ਪਵਾ ਦਿਓ। ਹਰੀਦਾਸ ਦਰੋਗੇ ਨੇ ਚੋਲਾ ਲੈ ਲਿਆ, ਪਰ ਗੁਰੂ ਹਰਗੋਬਿੰਦ ਸਾਹਿਬ ਨੂੰ ਕਹਿੰਦਾ, ਦਾਤਾ ਇਹ ਚੋਲੇ 'ਚ ਜ਼ਹਿਰ ਹੈ, ਤੁਸੀਂ ਪਾਣਾ ਨਹੀਂ।
ਮਹਾਰਾਜ ਕਿਲੇ ਚਲੇ ਗਏ। ਹੁਣ ਲੰਗਰ ਦਾ ਪ੍ਰਬੰਧ ਵੀ ਕੀਤਾ ਗਿਆ। ਹਰੀਦਾਸ ਦਰੋਗੇ ਨੇ ਸੱਚ ਜੇ ਬੜੀ ਸੇਵਾ ਕੀਤੀ। ਪੰਜਾਬ ਦਾ ਹਾਲਾਤ ਕੀ ਹੋ ਗਏ? ਸੰਗਤ ਇੱਕ ਸ਼ਹਾਦਤ ਦਾ, ਦੂਜਾ ਬੇਬਲ ਹੋ ਗਈ ਗੁਰੂ ਹਰਗੋਬਿੰਦ ਸਾਹਿਬ ਨੂੰ ਮਿਲਣੇ। ਦਬਸਤਾਨੇ ਮਜ਼ਹਬ ਮੋਹਸਨ ਫਾਨੀ ਦੀ ਕਿਤਾਬ ਹੈ, ਸਮਕਾਲੀ ਹੈ ਗੁਰੂ ਹਰਗੋਬਿੰਦ ਦਾ। ਉਹ ਕਹਿੰਦਾ ਪੰਜਾਬ ਤੋਂ ਮਸੰਦ ਆਉਂਦੇ ਨੇ, ਸੰਗਤਾਂ ਆਉਂਦੀਆਂ ਨੇ। ਯਾਦ ਰੱਖਿਓ, ਇਸ ਬੰਦੀ ਛੋੜ ਨਾਲ ਧੰਨ ਬਾਬਾ ਬੁੱਢਾ ਸਾਹਿਬ ਨੇ ਚੌਕੀ ਸ਼ੁਰੂ ਕੀਤੀ। ਆਪ ਨੂੰ ਮੈਂ ਥੋੜਾ ਜਿਹਾ ਅਤੀ ਹਿਸਟਰੀ ਦੱਸ ਦੇਣਾ। ਚੌਕੀਆਂ ਤਿੰਨ ਤਰ੍ਹਾਂ ਦੀਆਂ ਨੇ, ਇੱਕ ਨਿਤਨੇਮ ਦੀ ਚੌਕੀ ਹੈ, ਇੱਕ ਹਿਸਟੋਰੀਕਲ ਚੌਕੀ ਹੈ, ਇੱਕ ਯਾਤਰੂ ਚੌਕੀ ਹੈ। ਨਿਤਨੇਮ ਦੀ ਚੌਕੀ ਦਾ ਅਰਥ ਹੈ ਜਿਹੜਾ ਸਵੇਰੇ ਆਸਾ ਦੀਵਾਰ ਦੀ ਚੌਂਕੀ, ਕਲਿਆਣ ਦੀ ਚੌਂਕੀ, ਬਿਲਾਵਲ ਦੀ ਚੌਂਕੀ, ਇਹ ਨਿਤਨੇਮ ਦੀਆਂ ਚੌਂਕੀਆਂ ਨੇ ਕੀਰਤਨ ਦੀਆਂ। ਇੱਕ ਚੌਂਕੀ ਦਾ ਅਰਥ ਹੈ ਹਿਸਟੋਰੀਕਲ ਚੌਂਕੀ। ਇਹ ਜਦੋਂ ਪਹਿਲੀ ਚੌਕੀ ਨਿਕਲੀ, ਜਦੋਂ ਗੁਰਦੇਵ ਡਰੌਲੀ ਗਏ, ਬਾਬਾ ਬੁੱਢਾ ਜੀ ਨੇ ਕੱਢੀ। ਦੂਜੀ ਵਾਰੀ ਜਦੋਂ ਗੁਰੂ ਹਰਗੋਬਿੰਦ ਸਾਹਿਬ ਗਵਾਲੀਅਰ ਗਏ, ਸੰਗਤ ਦਰਸ਼ਨਾਂ ਲਈ ਬੇਬਲ ਹੋਈ। ਧੰਨ ਬਾਬਾ ਬੁੱਢਾ ਸਾਹਿਬ ਜੀ, ਮੇਰਾ ਖਿਆਲ ਉਹਨਾਂ ਦੀ ਆਰਬਲਾ ਉਸ ਵੇਲੇ 115 ਸਾਲ ਦੇ ਕਰੀਬ ਸੀ। ਇਸ ਮਹਾਂਪੁਰਖ ਨੇ ਬਲਦੀ ਹੋਈ ਮਿਸਾਲ ਚੁੱਕੀ, ਰਾਤ ਨੂੰ ਨਿਸ਼ਾਨ ਸਾਹਿਬ ਲਿਆ, ਸ੍ਰੀ ਸਾਹਿਬ ਲਈ, ਸ਼ਬਦ ਪੜ੍ਹਦੇ ਪੜ੍ਹਦੇ ਪੰਜਾਬ ਦੀ ਧਰਤੀ ਤੋਂ ਗਵਾਲੀਅਰ ਦੇ ਕਿਲੇ ਤੱਕ ਪਹੁੰਚੇ। ਜਦੋਂ ਤੁਸੀਂ ਦਿੱਲੀ ਤੋਂ ਨਿਕਲਦੇ ਹੋ ਨਾ, ਇੱਕ ਕਸਬਾ ਹੁੰਦਾ ਜੀਟੀ ਰੋਡ ਦੇ ਉੱਤੇ, ਉਹਦਾ ਨਾਮ ਹੈ ਵੱਡ ਖਾਲਸਾ। ਵੱਡ ਖਾਲਸਾ ਪਿੰਡ ਹੈ। ਕੁਛ ਕੁ ਉੱਥੇ ਲੋਕਾਂ ਦਾ ਮੰਨਣਾ ਹੈ ਕਿ ਇਹ ਪਿੰਡ ਵਿੱਚ ਬਾਬਾ ਬੁੱਢਾ ਜੀ ਨੇ ਨਿਵਾਸ ਕੀਤਾ, ਨਾਮ ਸੀ ਬੁੱਢ ਖਾਲਸਾ, ਸਮਾਂ ਪਾ ਕੇ ਉਹ ਵੱਡ ਖਾਲਸਾ ਬਣ ਗਿਆ। ਬਾਬਾ ਬੁੱਢਾ ਸਾਹਿਬ ਪਹੁੰਚਦੇ ਆ ਗਵਾਲੀਅਰ, ਦਰੋਗਾ ਦੇਖਦਾ ਬਾਬਾ ਜੀ ਜਦੋਂ ਪਹੁੰਚਦੇ ਆ ਪਹਿਲਾਂ ਪਰਕਰਮਾ ਕਰਦੇ, ਸ਼ਬਦ ਪੜ੍ਹਦੇ। ਜਦੋਂ ਮੇਨ ਦਰਵਾਜ਼ੇ ਸਾਹਮਣੇ ਜਾਂਦੇ ਆ, ਦਰਵਾਜ਼ੇ ਤੇ ਖਲੋ ਕੇ ਬਿਰਹਾ ਚ ਆਏ ਅਥਰੂ ਸੱਟ ਕੇ ਜ਼ਮੀਨ ਤੇ ਮੱਥਾ ਟੇਕਦੇ ਆ। ਦਰੋਗਾ ਪੁੱਛਦਾ ਕਿ ਆਪ ਇੰਨੀ ਦੂਰ ਤੋਂ ਆਏ ਤੇ ਆਪ ਜੀ ਦੀਆਂ ਅੱਖਾਂ 'ਚ ਪਾਣੀ, ਇੱਥੇ ਮਿੱਟੀ ਕਿਉਂ ਮੱਥੇ ਤੇ ਲਾਉਂਦੇ ਹੋ? ਉਸ ਵਕਤ ਬਾਬਾ ਬੁੱਢਾ ਜੀ ਕਹਿੰਦੇ ਆ, ਮੇਰੇ ਦਿਲ ਦਾ ਪਾਤਸ਼ਾਹ ਇੱਥੇ ਆਇਆ ਹੈ, ਜਿੰਨਾ ਰਾਹਾਂ ਤੋਂ ਲੰਘ ਕੇ ਆਇਆ ਮੈਂ ਉਹਦੀ ਮਿੱਟੀ ਮਸਤਕ ਤੇ ਲਾਣ ਆਇਆ। ਇੱਕ ਤਾਂ ਸੰਗਤ ਵਿੱਚ ਇਸ ਗੱਲ ਦੀ ਜਾਗਰਤੀ ਆ ਗਈ। ਦੂਜੀ ਗੱਲ, ਜਹਾਂਗੀਰ ਸ਼ਰਾਬੀ ਬੜਾ ਸੀ, ਬਹੁਤ ਸ਼ਰਾਬੀ ਸੀ। ਇਹ ਬੰਦਾ ਡਰਨ ਲੱਗ ਪਿਆ। ਸਾਡੇ ਇਤਿਹਾਸਾਂ ਨੇ ਦੱਸਿਆ ਭਾਈ ਜੇਠੇ ਨੇ ਡਰਾਇਆ ਜਾਂ ਇਹ ਬੰਦਾ ਡਰਨ ਲੱਗ ਪਿਆ। ਸੱਚ ਇਹ ਜੇ, ਜਦੋਂ ਬੰਦਾ ਪਾਪ ਕਰਦਾ ਹੈ, ਇਹਦੇ ਪਾਪ ਹੀ ਰਾਤ ਇਹਨੂੰ ਸ਼ੇਰ ਬਣਾ ਕੇ ਡਰਾਉਣ ਲੱਗ ਪੈਂਦੇ।
ਉਸ ਵਕਤ ਜਿਨ੍ਹਾਂ ਬੰਦਿਆਂ ਨੇ ਰੋਲ ਅਦਾ ਕੀਤਾ ਮਹਾਰਾਜ ਦੀ ਬੰਦ ਇਹ ਛੱਡਣ ਲਈ, ਉਸ ਵਿੱਚ ਇੱਕ ਵਜ਼ੀਰ ਖਾਂ ਸ਼ਾਹੀ ਹਕੀਮ ਸੀ ਬੇਗਮਾਂ ਦਾ, ਦੂਜਾ ਮੀਆਂ ਮੀਰ, ਤੀਸਰੀ ਨੂਰ ਜਹਾਂ। ਤਿੰਨਾਂ ਦਾ ਰੋਲ ਬੜਾ ਸੀ। ਇਹਨਾਂ ਨੇ ਜਹਾਂਗੀਰ ਨੂੰ ਮਨਾਇਆ। ਇੱਧਰ ਗੁਰੂ ਹਰਗੋਬਿੰਦ ਸਾਹਿਬ ਜਦੋਂ ਕਿਲੇ 'ਚ ਗਏ, ਜਿਹੜੇ ਰਾਜੇ ਸਨ ਮਰੇ ਪਏ ਸਨ, ਇੱਥੋਂ ਤੱਕ ਕਿ ਰਾਜੇ ਭੀਮ ਚੰਦ ਦਾ ਦਾਦਾ ਤਾਰਾ ਚੰਦ ਵੀ ਉੱਥੇ ਸੀ। ਮਹਾਰਾਜ ਉਹਨੂੰ ਛੁਡਾ ਕੇ ਲਿਆਏ ਆ। ਕਈ ਵਾਰੀ ਅਸੀਂ ਕਹਿੰਦੇ ਹੁੰਦੇ ਆ, ਭੀਮ ਚੰਦਾ ਤੂੰ ਉਹਦੇ ਪੋਤਰੇ ਦਾ ਵੈਰੀ ਬਣਿਆ ਰਿਹਾ ਜਿਹਦਾ ਦਾਦਾ ਤੇਰੇ ਦਾਦੇ ਨੂੰ ਛੁਡਾ ਕੇ ਲਿਆਇਆ ਸੀ। ਗੁਰੂ ਹਰਗੋਬਿੰਦ ਸਾਹਿਬ ਦੀ ਰਿਹਾਈ ਵੱਲ ਬਾਦਸ਼ਾਹ ਵੱਲੋਂ ਉਹ ਕਹਿ ਦਿੱਤਾ। ਹੁਣ ਉੱਥੇ ਸਵੇਰੇ ਸ਼ਾਮ ਕੀਰਤਨ ਸ਼ੁਰੂ ਹੋ ਗਿਆ। ਜਦੋਂ ਮਹਾਰਾਜ ਅੰਦਰ ਗਏ, ਸਿੱਖ ਵੀ ਜਾਣ ਲੱਗ ਪਏ, ਕੀਰਤਨ ਸ਼ੁਰੂ ਹੋ ਗਿਆ। ਮਹਾਰਾਜ ਧਰਵਾਸ ਦਿੰਦੇ ਆ, ਕਹਿੰਦੇ ਆ ਮਰਦ ਬਣੋ, ਰੋਈ ਕਿਉਂ ਜਾਂਦੇ ਹੋ? ਰਾਜਿਆਂ 'ਚ ਤਾਕਤ ਆ ਗਈ। ਹੁਣ ਸਤਿਗੁਰੂ ਜਦੋਂ ਛੱਡਣ ਲੱਗੇ ਕਿਲਾ, ਇਹਨਾਂ 52 ਰਾਜਿਆਂ ਨੂੰ ਜਿਨ੍ਹਾਂ ਨੂੰ ਸਾਰੀ ਉਮਰ ਕੈਦ ਸੀ, ਜਿਹੜੇ ਮਰ ਸਕਦੇ ਸਨ, ਛੁੱਟ ਨਹੀਂ ਸਨ ਸਕਦੇ, ਇਹਨਾਂ ਨੇ ਰੋ ਕੇ ਕਿਹਾ, ਸਤਿਗੁਰੂ ਅੱਜ ਤੂੰ ਛਡਾ ਗਿਆ ਤੇ ਨਿਕਲ ਜਾਂਗੇ, ਨਹੀਂ ਤੇ ਸਾਡੀਆਂ ਅਰਥੀਆਂ ਨਿਕਲ ਗਈਆਂ। ਸਤਿਗੁਰੂ ਤਰਸ ਦੇ ਘਰ ਚ ਆਏ, ਕਹਿ ਦਿੱਤਾ ਦਰੋਗੇ ਹਰੀਦਾਸ ਨੂੰ ਕਿ ਤੁਸੀਂ ਕਹਿ ਦਿਓ ਕਿ ਜਿੰਨੀ ਦੇਰ ਤੱਕ ਰਾਜੇ ਨਹੀਂ ਛੁੱਟਦੇ ਅਸੀਂ ਕਿਲੇ ਤੋਂ ਬਾਹਰ ਨਹੀਂ ਆਵਾਂਗੇ। ਮੈਂ ਤਾਂ ਕਿਹਾ ਵੀ 52 ਰਾਜੇ ਹੀ ਕਿਉਂ, ਕੋਈ ਆਮ ਕੈਦੀਆਂ ਦਾ ਕਿਲਾ ਨਹੀਂ ਸੀ ਗੁਰਮੁਖੋ, ਇਹ ਰਾਜਸੀ ਕੈਦੀ ਸਨ ਸਾਰੇ, ਜਿਨ੍ਹਾਂ ਤੋਂ ਹਕੂਮਤ ਨੂੰ ਡਰ ਸੀ। ਬਾਦਸ਼ਾਹ ਨੇ ਕਿਹਾ ਕਿ ਗੁਰੂ ਹਰਗੋਬਿੰਦ ਸਾਹਿਬ ਦਾ ਸੁਨੇਹਾ ਮਿਲਿਆ ਬਈ ਨਹੀਂ, ਅਸੀਂ ਨਹੀਂ ਜਾਣਾ ਬਾਹਰ। ਉਹਨੇ ਫਿਰ ਇੱਕ ਗੱਲ ਕਹੀ, ਕਹਿੰਦਾ ਜਿਹੜਾ ਗੁਰੂ ਹਰਗੋਬਿੰਦ ਸਾਹਿਬ ਦਾ ਚੋਲਾ ਪਕੜ ਕੇ ਆ ਜਾਏ ਬਾਹਰ ਆ ਜਾਏ। ਉਹਨੇ ਵੀ ਚਲਾਕੀ ਕੀਤੀ ਵੀ ਚੋਲਾ ਕਿੰਨਾ ਪਕੜ ਲੈਣਗੇ। ਹਰੀਦਾਸ ਦਰੋਗੇ ਨੇ ਫਿਰ 52 ਕਲੀਆਂ ਵਾਲਾ ਚੋਲਾ ਬਣਵਾਇਆ। ਕਈ ਸੱਜਣ ਕਹਿੰਦੇ ਆ 50 ਕਲੀਆਂ ਸਨ ਤੇ ਦੋ ਜਣਿਆਂ ਨੇ ਪੱਲਾ ਪਕੜ ਲਿਆ। ਗੁਰਮੁਖੋ, ਮੇਰਾ ਗੁਰੂ ਹਰਗੋਬਿੰਦ ਸਾਹਿਬ ਇਹਨਾਂ 52 ਰਾਜਿਆਂ ਨੂੰ ਲੈ ਕੇ ਗਵਾਲੀਅਰ ਦੇ ਕਿਲੇ ਚੋਂ ਬਾਹਰ ਆਇਆ। ਫਿਰ ਸਭ ਤੋਂ ਪਹਿਲਾਂ ਦੀਵੇ, ਉਦੋਂ ਦੀਵਾਲੀ ਨਹੀਂ ਸੀ। ਵਾਹਿਗੁਰੂ ਬੜਾ ਔਖਾ ਜਿਹਾ ਲੱਗਣਾ ਗੱਲ। ਜਦੋਂ ਮਹਾਰਾਜ ਗਵਾਲੀਅਰ ਦੇ ਕਿਲੇ ਚੋਂ ਬਾਹਰ ਨਿਕਲੇ, ਦਰੋਗੇ ਹਰੀਦਾਸ ਜਾਦਵ ਨੇ ਜਿੰਨੇ ਸੇਵਾ ਕੀਤੀ, ਉਹ ਕਹਿੰਦਾ ਸਤਿਗੁਰੂ ਮੇਰੇ ਘਰ ਚਰਨ ਪਾਓ। ਇੱਕ ਰਾਤ ਮਹਾਰਾਜ ਉਹਦੀ ਹਵੇਲੀ 'ਚ ਰਹੇ। ਜਦੋਂ ਸ਼ਾਮ ਨੂੰ ਉਹਦੇ ਘਰ ਪ੍ਰਵੇਸ਼ ਕੀਤੇ, ਉਹਨੇ ਫਿਰ ਦੀਵੇ ਮਚਾ ਕੇ ਗੁਰੂ ਹਰਗੋਬਿੰਦ ਸਾਹਿਬ ਨੂੰ ਜੀ ਆਇਆਂ ਕਿਹਾ। ਸਤਿਗੁਰੂ ਉੱਥੋਂ ਆਉਂਦੇ ਆ, ਜਹਾਂਗੀਰ ਵੀ ਮਿਲਦਾ ਹੈ। ਇਸੇ ਦਰਮਿਆਨ ਇੱਕ ਘਟਨਾ ਵਾਪਰਦੀ ਹੈ ਸੱਚੇ ਪਾਤਸ਼ਾਹ ਦੀ, ਜਿੱਥੇ ਘਾਈ ਟਕਾ ਆਪ ਨੇ ਸੁਣਿਆ ਹੋਣਾ। ਮਹਾਰਾਜ ਅੰਮ੍ਰਿਤਸਰ ਆਉਂਦੇ ਆ। ਜਦੋਂ ਸਤਿਗੁਰੂ ਗਵਾਲੀਅਰ ਦੇ ਕਿਲੇ ਤੋਂ ਬਾਹਰ ਆਏ, ਉਹਨਾਂ ਰਾਜਿਆਂ ਨੇ ਫਿਰ ਮਹਾਰਾਜ ਨੂੰ ਜਿਹੜਾ ਨਵਾਂ ਨਾਂ ਦਿੱਤਾ, ਮੀਰੀ ਪੀਰੀ ਦਾ ਦਾਤਾ ਸੀ, ਅਕਾਲ ਤਖਤ ਦਾ ਸਿਰਜਣਹਾਰਾ ਹੈ, ਨਵਾਂ ਨਾਮ ਦਿੱਤਾ ਦਾਤਾ ਬੰਦੀ ਛੋੜ, ਬੰਦ ਖਲਾਸੀ ਕਰਾਉਣ ਵਾਲੇ। ਧੰਨ ਗੁਰੂ ਹਰਗੋਬਿੰਦ ਸਾਹਿਬ, ਉਹਨਾਂ ਨੇ ਬੰਦ ਦੀ ਖਲਾਸੀ ਕਰਾਈ ਬੰਦੀਆਂ ਦੀ। ਉਸ ਤੋਂ ਬਾਅਦ ਦਾਤਾ ਬੰਦੀ ਛੋੜ ਕੇ ਆ ਗਿਆ। ਭਾਈ ਕਾਹਨ ਸਿੰਘ ਨਾਭਾ ਕਹਿੰਦੇ ਆ ਕਿ ਜਦੋਂ ਅੰਮ੍ਰਿਤਸਰ ਪਹੁੰਚੇ, ਦੀਵੇ ਬਾਬਾ ਬੁੱਢਾ ਸਾਹਿਬ ਨੇ ਬਾਲੇ। ਮਹਾਨ ਕੋਸ਼। ਅਗਲੀ ਗੱਲ, ਕਈ ਕਈ ਸੱਜਣ ਕਹਿੰਦੇ ਆ ਨਾ ਵੀ ਦੀਵਾਲੀ ਦਾ ਉਂਝ ਹੁਕਮਨਾਮਿਆਂ 'ਚ ਮਿਲਦਾ ਹੈ ਕਿ ਦੀਪਮਾਲਾ ਤੇ ਦਰਸ਼ਨਾਂ ਨੂੰ ਆਉਣਾ, ਕਿਉਂਕਿ ਦੋ ਇਕੱਠ ਹੁੰਦੇ ਸਨ, ਇੱਕ ਵਿਸਾਖੀ ਦਾ, ਇੱਕ ਦੀਵਾਲੀ ਦਾ। ਇੱਕ ਹੈ ਬਾਹਰ ਮੁਖੀ ਇਤਿਹਾਸ। ਇੱਕ ਮੈਂ ਸਿਰਫ ਬੇਨਤੀ ਕਰਕੇ ਟਾਈਮ ਮੈਂ ਤੁਹਾਡਾ 1.5 ਘੰਟਾ ਲੈ ਗਿਆ, ਕਿਉਂਕਿ ਮੈਂ ਕੱਲ ਵੀ ਕਿਹਾ ਸੀ ਸਪੀਕਰ ਇੱਕ ਲਾਇਓ ਤੇ ਕੰਮ ਬੜਾ ਵਧੀਆ ਚੱਲੇਗਾ। ਚੇਤੇ ਰੱਖੋ, ਇੱਕ ਨਾਲ ਹੀ ਚੱਲਦਾ, ਦੋ ਟਰਬਲ ਖੜਾ ਕਰ ਦਿੰਦੇ ਆ। ਇੱਕ ਸ਼ੀਸ਼ੇ ਚੋਂ ਮੂੰਹ ਦੇਖੋ ਇੱਕ ਹੀ ਦਿਸਦਾ, ਤੇ ਦੋ ਸ਼ੀਸ਼ੇ ਅੱਗੇ ਪਿੱਛੇ ਲਾ ਜਾਓ ਕਈ ਚਿਹਰੇ ਬਣ ਜਾਂਦੇ। ਮੈਨੂੰ ਪਤਾ ਹੀ, ਮੇਰਾ ਤਜਰਬਾ ਹੈ ਵੀ ਦੋ ਮਾਈਕ ਮੈਨੂੰ ਤੰਗ ਕਰਨਗੇ। ਹੁਣ ਦੇਖੋ, ਇੱਕ ਹੈ ਬਾਹਰ ਦੇ ਕਿਲੇ ਤੋਂ ਮੁਕਤ ਕਰਾਉਣਾ, ਇੱਕ ਹੈ ਦਾਤਾ ਅੰਦਰੋਂ ਬੰਧਨਾਂ ਤੋਂ ਮੁਕਤ ਕਰਾਉਂਦਾ। ਸੱਚ ਏਵੇ ਸਤਿਗੁਰ ਸਿੱਖ ਕੇ ਬੰਧਨ ਕਾਟੈ, ਗੁਰ ਕਾ ਸਿੱਖ ਵਿਕਾਰ ਤੇ ਹਟੈ। ਜਿਹਨੂੰ ਅਸੀਂ ਪੜ੍ਹਨੇ ਆ, ਸਤਿਗੁਰ ਬੰਦੀ ਛੋੜ ਹੈ ਜੀਵਨ ਮੁਕਤ ਕਰੈ ਉਡੀਣਾ, ਉਦਾਸਿਆਂ ਬੰਦਿਆਂ ਨੂੰ ਜੀਵਨ ਮੁਕਤ ਕਰ ਦਿੰਦਾ ਹੈ। ਧੰਨ ਗੁਰੂ ਹਰਗੋਬਿੰਦ ਸਾਹਿਬ ਬੰਦੀ ਛੋੜ ਦਾਤਾ ਜੀ ਦਾ ਆਪ ਜੀ ਨੇ ਦਿਵਸ ਮਨਾਇਆ। ਮੈਂ ਥੋੜੀ ਜਿਹੀ ਹਿਸਟਰੀ ਰੱਖੀ ਹੈ, ਚਲੋ ਫਿਰ ਮੌਕਾ ਮਿਲਿਆ, ਗੁਰੂ ਕਿਵੇਂ ਬੰਧਨਾਂ ਤੋਂ ਮੁਕਤ ਕਰਦਾ ਹੈ। ਤੇ ਸੱਚ ਜੇ ਜਿਸ ਦੇ ਕੋਈ ਵੀ ਬੰਧਨ ਨਾ ਕੱਟ ਸਕੇ, ਉਹਦੇ ਰੱਬ ਬੰਧਨ ਕੱਟਦਾ। ਬਲ ਛੁਟਕਿਓ ਬੰਧਨ ਪਰੇ, ਕਛੂ ਨਾ ਹੋਤ ਉਪਾਏ, ਕਹੋ ਨਾਨਕ ਅਬ ਓਟ ਹਰ ਗਜ ਜਿਉ ਹੋ ਸਹਾਇ। ਬਲ ਹੋਵਾ ਬੰਧਨ ਛੁਟੇ, ਬਲ ਛੁਟਕਿਓ ਬੰਧਨ ਪਰੇ, ਬਲ ਹੋਵਾ ਬੰਧਨ ਛੁਟੇ, ਸਭ ਕਿਛ ਹੋਤ ਉਪਾਏ, ਨਾਨਕ ਸਭ ਕੀ ਤੁਮਰੇ ਹਾਥ ਮੈਂ ਤੁਮ ਹੀ ਹੋਤ ਸਹਾਇ।